ਪੰਜਾਬ ਪਾਜਬਾਰ ਦੇ ਪ੍ਰਧਾਨ ਸੁਨੀਲ ਜਾਖੜ ਨੇ ਪਛਮੀ ਹਲਕੇ ਦੀਆਂ ਵੋਟਾਂ ਪੈਣ ਤੋਂ ਪਹਿਲਾਂ ਇੱਕ ਵੀਡੀਓ ਜਾਰੀ ਕਰਕੇ ਕਿਹਾ ਹੈ ਕਿ ਪੰਜਾਬ ਦੀ ਆਪ ਸਰਕਾਰ ਦੇ ਕਾਰਜਕਾਲ ਵਿੱਚ ਕਾਨੂੰਨ ਵਿਵਸਥਾ ਦੀ ਹਾਲਤ ਇੰਨੀ ਮਾੜੀ ਹੋ ਚੁੱਕੀ ਹੈ ਕਿ ਹੁਣ ਘਰ ਵਿੱਚ ਬੈਠੇ ਲੋਕ ਵੀ ਸੁਰੱਖਿਅਤ ਨਹੀਂ ਰਹੇ ਹਨ ਆਉ ਸੁਣਦੇ ਹਾਂ ਹੋਰ ਉਹਨਾਂ ਨੇ ਕੀ ਕੀ ਇਲਜ਼ਾਮ ਲਗਾਏ ਸਤਿ ਸ਼੍ਰੀ ਅਕਾਲ ਸਾਥੀਓ 10 ਤਰੀਕ ਨੂੰ ਜਲੰਧਰ ਵੈਸ ਦੇ ਵੋਟਰਜ਼ ਆਪਣੇ ਵੋਟ ਦਾ ਇਸਤੇਮਾਲ ਕਰਨ ਜਾ ਰਹੇ ਹੈ ਵੋਟ ਪਾਉਣ ਤੋਂ ਪਹਿਲਾਂ ਮੇਰੀ ਇੱਕ ਇਨੀ ਬੇਨਤੀ ਹੈ ਵੀ ਧਿਆਨ ਕਰ ਲਿਓ ਜੋ ਕੁਝ 2 ਦਿਨ ਪਹਿਲਾਂ ਲੁਧਿਆਣੇ ਦੇ ਅੰਦਰ ਵਾਪਰਿਆ ਤੇ ਕੱਲ੍ਹ ਸ਼ਾਮ ਨੂੰ ਮੋੜ ਮੰਡੀ ਦੇ ਅੰਦਰ ਜੋ ਕੁਝ ਵਾਪਰਿਆ ਵੀ ਅਡਾਡ ਨਿਹੱਥੇ ਬੰਦਿਆਂ ਦੇ ਉੱਤੇ ਸਰੇ ਬਾਜ਼ਾਰ ਤਲਵਾਰਾਂ ਤੇ ਬਰਛਿਆਂ ਤੇ ਡਾਂਗਾਂ ਦੇ ਨਾਲ ਜਾਨਲੇਵਾ ਹਮਲਾ ਹੋਇਆ ਤੇ ਆ ਇਕੱਲਾ ਲੁਧਿਆਣੇ ਆ ਮੋੜ ਮੰਡੀ ਦਾ ਮਸਲਾ ਨਹੀਂ ਆ ਅੱਜ ਹਰੇਕ ਸ਼ਹਿਰ ਦੇ ਅੰਦਰ ਇਸੇ ਤਰ੍ਹਾਂ ਸਾਰਾ ਪੰਜਾਬ ਹੀ ਅੱਜ ਆਪਣੇ ਆਪ ਨੂੰ ਐ ਸੁਰੱਖਿਤ ਮਹਿਸੂਸ ਕਰ ਰਿਹਾ ਕੋਈ ਵੀ ਆਪਣੇ ਘਰਾਂ 'ਚ ਬੈਠੇ ਵੀ ਲੋਗ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ ਸਾਡੇ ਮਾਤਾਵਾਂ ਪੈਣਾ ਬੀਬੀਆਂ ਦੇ ਕੋਈ ਬਾਲੀਆਂ ਖੋ ਕੇ ਲੈ ਕੇ ਜਾ ਰਹੇ ਕੋਈ ਪਰਸ ਖੋ ਕੇ ਲੈ ਕੇ ਜਾਂਦਾ ਜਿਨ੍ਹਾਂ 'ਚ ਧਮਕੀਆਂ ਦੇ ਫੋਨ ਆ ਰਹੇ ਐ ਫਰੋਤੀਆਂ ਲਈ ਜਾ ਰਹੀਆਂ ਨਸ਼ਾ बिक ਰਿਹਾ ਹੈ ਖੁਦ ਭਗਵੰਤ ਮਾਨ ਜੀ ਤੇ ਉਹਨਾਂ ਦੇ ਉਮੀਦਵਾਰ ਕਹਿ ਰਹੇ ਵੀ ਬੱਚੇ-ਬੱਚੇ ਨੂੰ ਪਤਾ ਵੀ ਡੜਾ ਸੱਟਾ ਤੇ ਨਸ਼ਾ ਇੱਥੇ ਵਿਕਦਾ ਹੈ ਕੱਲਾ ਜਲੰਧਰ ਵੈਸਟ ਦਾ ਮਸਲਾ ਨਹੀਂ ਸਾਰੇ ਪੰਜਾਬ ਦੇ ਅੰਦਰ ਆਈ ਹਾਲ ਹੈ ਤੇ ਇਸ ਵੋਟ ਦਾ ਜਿਹੜਾ ਸਬੰਧ ਹੈ ਸਾਥੀਓ ਇਕੱਲੇ ਜਲੰਧਰ ਵੈਸਟ ਨਾਲ ਨਹੀਂ ਆ ਸਨੇਹਾ ਇਸ ਨਲਾਇਕ ਸਰਕਾਰ ਨੂੰ ਲਾਉਣ ਦਾ ਮੌਕਾ ਹੈ ਆ ਇੱਕ ਵੋਟ ਜਿਹੜਾ ਹੈ ਇਸ ਨਿਕੰਮੀ ਨਲਾਇਕ ਤੇ ਗੈਰ ਜ਼ਿੰਮੇਵਾਰਾ ਨਾ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਵਾਸਤੇ ਇੱਕ ਤੁਹਾਨੂੰ ਮੌਕਾ ਮਿਲਿਆ ਸਾਥੀਓ ਕਿਉਂਕਿ ਆ ਸਰਕਾਰ ਬਿਲਕੁਲ ਫੇਲ ਸਾਬਤ ਹੋਈ ਹੈ ਤੇ ਜਿਹੜੀ اپੋਜੀਸ਼ਨ ਦਾ ਰੋਲ ਬਣਦਾ ਸੀ ਉਹ اپੋਜੀਸ਼ਨ ਪਾਰਟੀ ਦਾ ਭਾਈਵਾਲ ਬਣੀ ਬੈਠੀ ਹੈ ਭਗਵੰਤ ਮਾਨ ਜੀ ਦੇ ਇੱਕ फेल चीफ मिनिस्टर ਦੇ ਪੈਰਾ ਚ ਇੱਕ ਫੇਲ اپੋਜੀਸ਼ਨ ਕਾਂਗਰਸ ਪਾਰਟੀ ਆਪਣੇ ਕਰਪਸ਼ਨ ਦੇ ਤੋਂ ਜਾਣ ਬਚਾਉਣ ਵਾਸਤੇ ਆਪਣੇ ਵਿਰਸ਼ਤਾਂ ਤੋਂ ਜਾਣ ਬਚਾਉਣ ਦੇ ਕੇਸਾਂ ਤੋਂ ਬਚਣ ਵਾਸਤੇ ਉਹਨਾਂ ਦੇ ਪੈਰਾ ਚ ਡਿੱਗੇ ਪਏ ਐ ਤੇ ਕਰਪਸ਼ਨ ਆਮ ਆਦਮੀ ਪਾਰਟੀ ਜਿਹੜੀ ਆਪਣੇ ਆਪ ਨੂੰ ਕਟਰੀ ਮਾਨਦਾਲ ਕਹਿੰਦੀ ਸੀ ਹੁਣ ਕਰਪਸ਼ਨ ਦੇ ਜਿਹੜੇ ਇਲਜ਼ਾਮ ਐ ਖੁਦ ਮੁੱਖ ਮੰਤਰੀ ਦੇ ਚੁੱਲ੍ਹੇ ਤੱਕ ਪਹੁੰਚੇ ਖੜੇ ਐ ਕਿਉਂਕਿ ਜਿਹੜੇ ਇਲਜ਼ਾਮ ਸ਼ੀਤਲ ਅੰਗਰਾਲ ਜੀ ਨੇ ਲਾਏ ਸੀਗੇ ਮੈਂ ਸਮਝਦਾ ਹਾਂ ਵੀ ਮੁੱਖ ਮੰਤਰੀ ਸਾਹਿਬ ਨੂੰ ਬੰਦਾ ਸੀ ਵੀ ਉਹਨਾਂ ਦੀ ਜਾਂਚ ਕਰਾ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਤੱਕ ਲੁਕਾਂਗੇ ਸਾਹਮਣੇ ਸਥਿਤੀ ਸਪਸ਼ਟ ਹੁੰਦੀ ਨਹੀਂ ਕੀਤੀ ਇਹਦੇ ਨਾਲ ਆ ਹੀ ਲੱਗਦਾ ਵੀ ਢਾਲ 'ਚ ਕੁਝ ਨਾ ਕੁਝ ਕਾਲਾ ਹੈ ਤੇ ਸਾਥੀਓ ਮੈਂ ਸਮਝਦਾ ਹਾਂ ਵੀ ਜਲੰਧਰ ਵੈਸਟ ਦੇ ਵੋਟਰਜ਼ ਨੂੰ ਬੜਾ ਮੌਕਾ ਹੈ ਕੱਲਾ ਜਲੰਧਰ ਵੈਸਟ ਦੀ ਸਫਾਈ ਹੈ ਸੀਵਰੇਜ ਦਾ ਮਸਲਾ ਨਹੀਂ ਸਾਰੇ ਪੰਜਾਬ ਦਾ ਹੀ ਆ ਹੀ ਹਾਲ ਹੈ 2.5 ਸਾਲ ਕੰਮ ਨਹੀਂ ਕੀਤਾ ਸਰਕਾਰ ਨੇ ਜੇ ਕੰਮ ਕੀਤਾ ਹੁੰਦਾ ਤਾਂ ਇਹਨਾਂ ਨੂੰ ਅੱਜ ਜੇਲਾਂ ਚੋਂ ਕਾਤਲ ਤੇ ਬਦਮਾਸ਼ ਛੁਡਾ ਕੇ ਲਿਆ ਕੇ ਆਣ ਦੀ ਕੀ ਲੋੜ ਸੀ ਇਹ ਤਾਂ ਬਾਹਮ ਰੋੜ ਕੇ ਵੋਟ ਲੈਣਾ ਚਾਹੁੰਦੇ ਲੋਕਾਂ ਨੂੰ ਡਰਾ ਕੇ ਵੋਟ ਮੰਗੀ ਜਾਂਦੇ ਆ ਆ ਪੰਜਾਬ ਹੈ ਭਗਵੰਦ ਮਾਨ ਜੀ ਇਸ ਕਿਸਮ ਦੀ ਆ ਤੁਹਾਡੀ ਸੋਚ ਜਿਹੜੀ ਆ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ ਨਾ ਹੀ ਰਾਜਜਕਤਾ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਹੈ ਇਸ ਕਰਕੇ ਆ ਜਿਹੜਾ ਮੌਕਾ ਸ਼ੀਤਲنگਰਾਲ ਨੇ ਇੱਕ ਮਿਡਟਰਮ ਦੇ ਅੰਦਰ ਆ ਜਿਹੜਾ ਪੋਲ ਆਇਆ ਹੈ ਸ਼ੀਤਲنگਰਾਲ ਨੂੰ ਮੌਕਾ ਦਿਓ ਤੇ ਸ਼ਿੱਤਲਾ ਨਾਲ ਦੇ ਰਾਈਂ ਇੱਕ ਗਲ ਪੰਜਾਬ ਦੇ ਲੋਕਾਂ ਨੇ ਵੀ ਸਮਝ ਲਈ ਜਲੰਧਰ ਵਸਦੇ ਲੋਕ ਮਹਿਸੂਸ ਕਰ ਰਹੇ ਹੈ ਵੀ ਅਗਰ ਜਲੰਧਰ ਦਾ ਜਾਂ ਪੰਜਾਬ ਦੀ ਕੋਈ ਬਾਹ ਫੜ ਸਕਦਾ ਹੈ ਕੱਲੀ ਬੀਜੇਪੀ ਪਾਰਟੀ ਹੀ ਹੈ ਜਿਹੜੀ ਪੰਜਾਬ ਦੀ ਬਾਹ ਫੜ ਸਕਦੀ ਹੈ ਪੰਜਾਬ ਨੂੰ ਗੁੱਡ ਗਵਰਨੈਂਸ ਅਗਰ ਕੋਈ ਦੇ ਸਕਦੀ ਹੈ ਸਟਰੋਂਗ ਲੀਡਰਸ਼ਿਪ ਬੀਜੇਪੀ ਦੀ ਹੀ ਦੇ ਸਕਦੀ ਹੈ 10 ਤਰੀਕ ਨੂੰ ਆਓ ਸਾਥੀਓ ਆਪਣੇ ਪੰਜਾਬ ਦੇ ਭਵਿੱਖ ਵਾਸਤੇ ਆਪਣੀ ਜਵਾਨੀ ਆਪਣੀ ਕਿਸਾਨੀ ਆਪਣੇ ਪੰਜਾਬ ਦੇ ਭੂ-ਵਿਕ ਨੂੰ ਸੁਰੱਖਿਤ ਕਰਨ ਵਾਸਤੇ ਸ਼ੀਤਲਿੰਗ ਰਾਜ ਜੀ ਨੂੰ ਹਮਮਾ ਕੇ ਵੋਟਾਂ ਪਾਈਏ ਫੁੱਲ ਦੇ ਨਿਸ਼ਾਨ ਦੇ ਉੱਤੇ ਬੀਜੇਪੀ ਦੇ ਉਮੀਦਵਾਰ ਦੇ ਤੌਰ ਤੇ ਨੂੰ ਜਿਤਾਈਏ ਤੇ ਪੰਜਾਬ ਦਾ ਭਵਿੱਖ ਸੁਰੱਖਿਤ ਕਰੀਏ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਥੀਓ ਜੈ ਹਿੰਦ